ਅੰਮ੍ਰਿਤ ਵੇਲੇ ਬੋਲਿਆ ਬਿਹਾ ਤਾਦਰ ਸੁਣੀ ਪੁਕਾਰ ਮੇਗੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ ਜੈ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ ਇਹ ਤੇ ਚਾਨਣ ਹੁੰਦਿਆ ਗੁਰ ਬਿਨ ਕੋਰ ਅੰਧਾਰ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨਮਾਨੇ ਪ੍ਰਤਖ ਗੁਰੂ ਨਿਸਤਾਰੇ ਸੁਖ ਹਟਲ ਗੁਰ ਸੇਵੀਐ ਐਨਸ ਸਹਜ ਸੁਪਾਏ ਦਰਸ਼ਨ ਪਰਸੀਐ ਗੁਰੂ ਕੇ ਜਨਮ ਮਰਨ ਦੁੱਖ ਜਾਏ ਟੋੜੀ ਮਹਲਾ ਪੰਜਵਾਂ ਹਰ ਹਰ ਚਰਨ ਰਿਦੇ ਉਰ ਧਾਰੇ ਸਿਮਰ ਸੁਆਮੀ ਸਤ ਗੁਰ ਆਪਣਾ ਕਾਰਜ ਸਫਲ ਹਮਾਰੇ ਹਾਰ ਹਰ ਚਰਨ ਹृदय ਉਰਤਾਰੇ ਸਿਮਰ ਸੁਆਮੀ ਸਤਗੁਰ ਅਪਨਾ ਕਾਰਜ ਸਫਲ ਹਮਾਰੇ ਰਹਾਉ ਉਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ठाकुर अगम अपारे जो जन पार ब्रह्म अपने कीने तिनका बाहोर कछना विचारे नाम रतन ਸੁਣ ਜਪ ਜਪ ਜੀਵਾ ਹਰ ਨਾਨਕ ਕੰਠ ਮਜਾਰੇ